ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ ਆਪਣਾ Satti jakhepal ਵਾਲਾ ਹਰ ਰੋਜ਼ ਦੀ ਤਰ੍ਹਾਂ ਨਵੀਂ ਵੀਡੀਓ ਲੈ ਕੇ ਆਉਣੇ ਰਹਿਣੇ ਆਂਗੇ। ਅੱਜ ਆਪਾਂ ਬਾਈ ਕੋਲੇ ਪਹੁੰਚੇ ਹਾਂ ਉਗਰਾਹਾਂ ਤੇ ਅੱਜ ਆਪਾਂ ਲੈ ਕੇ ਆਏਂਗੇ ਜਗਤਜੀਤ ਦਾ ਤੂੜੀ ਵਾਲਾ ਰੀਪਰ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਵੀ ਕਿੰਨੇ ਮਾਡਲ ਆ ਤੇ ਕੀ ਪ੍ਰਾਈਜ਼ ਆ। ਤੇ ਵੀਡੀਓ ਦੇ ਵਿੱਚ ਬਾਈ ਦਾ ਆਪਾਂ ਨੰਬਰ ਪਾਵਾਂਗੇ ਤੇ ਬਾਈ ਨਾਲ ਕਨੈਕਟ ਜ਼ਰੂਰ ਕਰ ਲਿਓ। ਤੇ ਹਾਂ, ਆਪਾਂ ਪੁੱਛਦੇ ਹਾਂ ਬਾਈ ਤੋਂ ਕੀ ਗੱਲਬਾਤ ਹੈ।
ਚਲੋ ਹਾਂਜੀ ਬਾਈ, ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਲੈ ਕੇ ਆਏ ਬਾਈ ਤੁਹਾਡੇ ਲਈ ਜਗਤਜੀਤ ਦਾ ਰੀਪਰ ਵੀਹ ਮਾਡਲ ਆ, ਜਿਹੜਾ ਪੂਰੀ ਸੋਹਣੀ ਕੰਡੀਸ਼ਨ ਦੇ ਵਿੱਚ ਹੈਗਾ। ਤੇ ਫਰੰਟ ਉੱਗਰ ਦਾ ਰੰਗ ਵੀ ਦੇਖ ਸਕਦੇ ਹੋ ਤੁਸੀਂ। ਤੇ ਵੀਰੇ ਇੱਧਰ ਸਾਰੇ ਪਾਸੇ ਕੈਮਰਾ ਘੁਮਾ ਦੇ ਅੱਗੇ, ਪੂਰੀ ਸੋਹਣੀ ਕੰਡੀਸ਼ਨ ਦੇ ਵਿੱਚ ਹੈ ਵੀਰੇ। ਪੰਜਾਬ ਦਾ ਰੀਪਰ ਆ ਵੀਰੇ, ਪੰਜਾਬ ਦੀ ਜਲ ਪਾਇਆ ਹੋਇਆ ਇਹ ਚ, ਨੋਕਲ ਰੀਪਰ ਚੱਲਿਆ ਹੋਇਆ ਵੀਰੇ, ਜਿਹਦਾ ਆਪਾਂ ਨੇ ਰੇਟ ਵੀਰੇ ਦੋ ਲੱਖ ਪੱਚੀ ਹਜ਼ਾਰ ਰੁਪਇਆ ਰੱਖਿਆ ਹੈਗਾ। ਤੇ ਤੁਹਾਨੂੰ ਮਗਰੋਂ ਪੱਖੇ ਦੀ ਕੰਡੀਸ਼ਨ ਵੀ ਦਿਖਾਉਂਦੇ ਵੀਰੇ। ਪੂਰਾ ਸੋਹਣਾ ਵੀਰੇ, ਕਿਤੇ ਵੈਲਡਿੰਗ ਸੈਲਡਿੰਗ ਨਹੀਂ ਹੈਗਾ, ਜਮਾ ਕੋਕਾ ਪੀਸ ਹੈਗਾ। ਐ ਬਈ ਸਾਈਡਾਂ ਦਿਖਾ ਦੀ ਕਰਾਂ ਦੀਆਂ ਸਾਰੀਆਂ ਵਾਲੇ ਵਾਲਾ। ਤੇ ਉੱਪਰੋਂ ਟਾਪਾ ਟੁੱਪਾ ਵੀਰੇ ਪੂਰਾ ਐਨ ਵਧੀਆ, ਕਿਤੇ ਗੁਮੋੜੀ ਗਮਾੜੀ ਨੀ ਉੱਠੀ ਹੈਗੀ। ਨੌਕਾ ਰੀਪਰ ਚੱਲਿਆ ਹੋਇਆ ਇਹ, ਪੂਰੀ ਸੋਹਣੀ ਕੰਡੀਸ਼ਨ ਦੇ ਵਿੱਚ ਹੈ ਵੀਰੇ। ਜੇ ਕਿਸੇ ਵੀਰ ਨੇ ਰੀਪਰ ਲੈਣਾ ਹੈ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਆਪਣਾ ਨੰਬਰ ਹੈਗਾ ਸਤਾਨਵੇਂ ਸੱਤ ਸੌ ਸਤਾਨਵੇਂ ਤਿਰਾਨਵੇਂ ਤਿੰਨ ਸੌ ਛੱਤੀ। ਤੇ ਆਪਣਾ ਇੰਸਟਾਗ੍ਰਾਮ ਤੇ ਹੈਗਾ ਪੇਜ ਵੀਰੇ ਕੁਲਦੀਪ ਨੰਬਰਦਾਰ ਉਗਰਾਹਾਂ, ਉਹ ਤੇ ਵੀ ਵੇਖ ਸਕਦੇ ਆਪਾਂ ਤੇ ਹੋਰ ਸਾਰੇ ਹੋਰ ਵੀਡੀਓ ਦੇਖ ਸਕਦੇ ਆਪਾਂ ਰੀਪਰਾਂ ਦੀਆਂ। ਜੇ ਕਿਸੇ ਵੀਰ ਨੇ ਲੈਣਾ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ ਵੀਰੇ। ਧੰਨਵਾਦ ਜੀ ਸਾਰੇ ਵੀਰੇ।